ਅ, ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ Parvinder jit Singh ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਪੇਜ। ਪੇਜ ਵੇਖਣ ਵਾਲੇ ਸਾਰੇ ਹੀ ਸਰੋਤਿਆਂ ਨੂੰ ਅਪੀਲ ਹੈ ਮੇਰੀ ਵੀ ਤੁਸੀਂ ਸਾਰੇ ਪੇਜ ਨੂੰ ਸਬਸਕ੍ਰਾਈਬ, ਸ਼ੇਅਰ ਤੇ ਫਾਲੋ ਜ਼ਰੂਰ ਕਰਿਆ ਕਰੋ। ਕੋਈ ਵੀ ਕਿਸੇ ਦਾ ਸੁਝਾਅ ਹੁੰਦਾ ਤਾਂ ਪਲੀਜ਼ ਇਨਬਾਕਸ ਦੇ ਵਿੱਚ ਸਾਨੂੰ ਮੈਸੇਜ ਕਰ ਦਿਆ ਕਰੋ, ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੇ ਵਿੱਚ ਕਮੀਆਂ ਕੀ ਹੈ। ਅੱਜ ਆਪਾਂ ਆਪਣੇ ਗੂਗਲ ਬਾਬਾ ਨਾਲ ਗੱਲ ਕਰਦੇ ਹਾਂ ਜੀ, ਬਖਤੌਰ ਢਿੱਲੋਂ ਨਾਲ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ
ਢਿੱਲੋਂ ਸਾਹਿਬ, ਭਾਈ ਬਲਵੰਤ ਸਿੰਘ ਰਾਜੋਆਣਾ ਦੀ ਮਤਲਬ ਰੌਲਾ ਪਿਆ ਹੋਇਆ ਹੈ ਵੀ ਉਹਨਾਂ ਨੂੰ ਫਾਂਸੀ ਦੇਣੀ ਹੈ। ਕੀ ਇਹ ਜਿਹੜੇ ਟੀਵੀ ਚੈਨਲ ਵਾਲੇ ਆ ਗੱਲਾਂ ਸਹੀ ਕਰ ਰਹੇ ਆ? ਪੰਜਾਬ ਦੇ ਵਿੱਚ ਬੀਐਸਐਫ ਦੀਆਂ ਕੰਪਨੀਆਂ ਆ ਗਈਆਂ, ਪੈਰਾਮਿਲਟਰੀ ਫੋਰਸਸ ਆ ਗਈ, ਕੀ ਇਹ ਸਹੀ ਹੈ? ਇਹਦੇ ਤੇ ਤੁਸੀਂ ਕੋਈ ਸਾਨੂੰ ਐਨਾਲਿਸਿਸ ਕਰਕੇ ਦੱਸੋ, ਕੀ ਗੱਲਬਾਤ ਹੈ, ਇਹ ਕਿਉਂ ਕਹਿ ਰਹੇ ਆ ਗੱਲਾਂ?
ਦੇਖੋ, ਸਰਦਾਰ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੇਣ ਦਾ ਪਹਿਲਾ ਫੈਸਲਾ ਚੰਡੀਗੜ੍ਹ ਦੀ ਅਦਾਲਤ ਨੇ ਕੀਤਾ ਸੀ।
ਜੀ, ਕੀਤਾ ਸੀ।
ਫਾਂਸੀ ਦੀ ਸਜ਼ਾ ਸੁਣਾਤੀ ਸੈਸ਼ਨ ਕੋਰਟ ਨੇ।
ਠੀਕ ਹੈ ਜੀ।
ਮਾਮਲਾ ਹਾਈ ਕੋਰਟ 'ਚ ਗਿਆ। ਹਾਈ ਕੋਰਟ 'ਚ ਬਲਵੰਤ ਸਿੰਘ ਰਾਜੋਆਣਾ ਨੇ ਅਪੀਲ ਨਹੀਂ ਸੀ ਕੀਤੀ।
ਅਪੀਲ ਨਹੀਂ ਸੀ ਕੀਤੀ, ਠੀਕ ਹੈ ਜੀ।
ਪਰ ਬਲਵੰਤ ਸਿੰਘ ਰਾਜੋਆਣਾ ਨੇ ਉਸ ਵੇਲੇ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਇੱਕ ਚਿੱਠੀ ਲਿਖਤੀ ਸੀ ਕਿ ਮੈਨੂੰ ਜਲਦੀ ਫਾਂਸੀ ਦਿੱਤੀ ਜਾਵੇ।
ਜੀ। ਠੀਕ ਹੈ ਜੀ। ਅੱਛਾ ਜੀ।
ਇਸ ਚਿੱਠੀ ਦੇ ਆਧਾਰ ਦੇ ਉੱਤੇ ਹਾਈ ਕੋਰਟ ਨੇ ਸੁਪਰਡੈਂਟ ਪਟਿਆਲਾ ਜੇਲ੍ਹ ਤੋਂ ਮੰਗਿਆ ਜਵਾਬ ਵੀ ਤੁਸੀਂ ਕਨਫਰਮ ਕਰੋ ਕਿ ਇਹ ਹੈ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਸੈਸ਼ਨ ਜੱਜ ਪਟਿਆਲਾ ਵੀ ਉੱਥੇ ਗਏ, ਉਹਨਾਂ ਨੇ ਜਾ ਕੇ ਉਹਨਾਂ ਦੇ ਬਿਆਨ ਲਏ।
ਠੀਕ ਹੈ ਜੀ।
ਉਹਨੇ ਕਿਹਾ ਜੀ ਹਾਂ, ਮੈਂ ਬਿਲਕੁਲ ਜਿਹੜਾ ਹੈ ਮੈਂ ਇਕਬਾਲ ਕੀਤਾ ਹੈ ਕਿ ਬੇਅੰਤ ਸਿੰਘ ਨੂੰ ਅਸੀਂ ਕਤਲ ਕੀਤਾ ਹੈ, ਕਤਲ ਦੀ ਜਿਹੜੀ ਸਾਜ਼ਿਸ਼ ਹੈ ਉਹਦੇ ਵਿੱਚ ਮੈਂ ਸ਼ਾਮਲ ਸੀ, ਔਰ ਜੇ ਦਿਲਾਵਰ ਸਿੰਘ ਫੇਲ ਹੋ ਜਾਂਦਾ ਤਾਂ ਅਗਲਾ ਜਿਹੜਾ ਹੈਗਾ ਬੰਬ ਮੈਂ ਬਣਨਾ ਸੀ, ਮੇਰੇ ਕੋਲ ਸਾਰਾ ਕੁਝ ਸੀ, ਇਸ ਲਈ ਮੈਨੂੰ ਫਾਂਸੀ ਦੇ ਦਿੱਤੀ ਜਾਵੇ।
ਜੀ। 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 ਬਣਨਾ ਸੀ। ਠੀਕ।
ਲੇਕਿਨ ਉਹਨਾਂ ਨੂੰ ਫਾਂਸੀ ਨਹੀਂ ਸੀ ਦਿੱਤੀ ਗਈ ਕਿਉਂਕਿ ਉਹਨਾਂ ਦਾ ਫੈਸਲਾ ਜਿਹੜਾ ਹੈਗਾ ਚੰਡੀਗੜ੍ਹ ਦੀ ਕੋਰਟ ਨੇ ਕੀਤਾ ਸੀ।
ਠੀਕ ਹੈ ਜੀ।
ਇਹ ਵਾਰਦਾਤ ਚੰਡੀਗੜ੍ਹ 'ਚ ਹੋਈ ਸੀ ਕਤਲ ਵਾਲੀ, ਔਰ ਇਹਦੀ ਤਫਤੀਸ਼ ਹੈ ਜਿਹੜੀ ਉਹ ਸੀਬੀਆਈ ਨੇ ਕੀਤੀ ਸੀ।
ਜੀ। ਠੀਕ ਹੈ ਜੀ।
ਸੋ ਸੀਬੀਆਈ ਕੋਰਟ ਦੇ ਜੱਜ ਨੇ ਉੱਥੇ ਫੈਸਲਾ ਕਰਤਾ ਕਿ ਇਹਨਾਂ ਨੂੰ ਫਾਂਸੀ ਦੇ ਦਿੱਤੀ ਜਾਵੇ। ਕਾਲਾ ਵਾਰੰਟ ਜਾਰੀ ਕਰਤਾ, ਜਿਹਨੂੰ ਕਹਿੰਦੇ ਕਾਲਾ ਵਾਰੰਟ।
ਇਹਨੂੰ ਕਾਲਾ ਵਾਰੰਟ ਕਹਿੰਦੇ
ਕਾਲਾ ਵਾਰੰਟ ਕਹਿੰਦੇ ਵੀ ਹੁਣ ਇਹਨੂੰ ਮਤਲਬ ਫਾਂਸੀ ਦੇ ਦਿਓ।
ਦੇ ਦਿਓ। ਠੀਕ ਹੈ ਜੀ।
ਲੇਕਿਨ ਜਦੋਂ ਉਹ ਕਾਲਾ ਵਾਰੰਟ ਪਟਿਆਲਾ ਜੇਲ੍ਹ 'ਚ ਆਇਆ ਤਾਂ ਪਟਿਆਲਾ ਜੇਲ੍ਹ ਦੇ ਸੁਪਰਡੈਂਟ ਹੁੰਦੇ ਸੀ ਉਸ ਵੇਲੇ ਲਖਵਿੰਦਰ ਸਿੰਘ ਜਾਖੜ।
ਠੀਕ ਹੈ ਜੀ। ਲਖਵਿੰਦਰ ਸਿੰਘ ਜਾਖੜ ਜੀ।
ਹਾਂਜੀ, ਉਹਨਾਂ ਨੇ ਇਹਦੇ ਬਾਰੇ ਡਿਟੇਲ ਨਾਲ ਜਿਹੜੀ ਘੋਖ ਕੀਤੀ ਤਾਂ ਉਹਨਾਂ ਦੇ ਹੱਥ ਇੱਕ ਫੈਸਲਾ ਆ ਗਿਆ।
ਠੀਕ ਹੈ। ਠੀਕ ਹੈ ਜੀ।
ਉਹ ਫੈਸਲਾ ਸੀ ਪੀਲੀਭੀਤ ਦਾ, ਕੇਸ ਪੀਲੀਭੀਤ ਦਾ ਸੀ।
ਪੀਲੀਭੀਤ। ਠੀਕ ਹੈ ਜੀ।
ਲੇਕਿਨ ਜਿਹੜੇ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ ਉਹ ਬੰਦੇ ਪੰਜਾਬ ਨਾਲ ਰਿਲੇਟਡ ਸੀ, ਗੁਰਦਾਸਪੁਰ ਜ਼ਿਲ੍ਹੇ ਨਾਲ।
ਗੁਰਦਾਸਪੁਰ ਜੀ। ਠੀਕ ਹੈ ਜੀ।
ਉਹਨਾਂ ਦੇ ਵਿੱਚੋਂ ਇੱਕ ਬੰਦਾ ਨੇ ਖੁਦਕੁਸ਼ੀ ਕਰ ਲਈ ਸੀ ਮੁਲਜ਼ਮਾਂ ਚੋਂ, ਇੱਕ ਕੁਦਰਤੀ ਮੌਤ ਮਰ ਗਿਆ ਸੀ, ਇੱਕ ਨੇ ਕਰਤੀ ਸੀ ਅਪੀਲ।
ਠੀਕ ਹੈ ਜੀ। ਠੀਕ ਹੈ ਜੀ। ਤਿੰਨ ਬੰਦੇ ਸੀਗੇ ਜੀ।
ਹਾਂ, ਤੇ ਇੱਕ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਸੀ, ਇੱਕ ਨੇ ਉਹਨੇ ਅਪੀਲ ਇੱਕ ਨੇ ਅਪੀਲ ਕਰਤੀ ਸੀ, ਤਿੰਨ ਚਾਰ ਬੰਦੇ ਸੀ ਮਤਲਬ।
ਠੀਕ ਹੈ ਜੀ। ਚਾਰ ਬੰਦੇ। ਠੀਕ ਹੈ ਜੀ।
ਤੇ ਉਹ ਤਿੰਨਾਂ ਚਾਰਾਂ ਦੇ ਵਿੱਚੋਂ ਜਦੋਂ ਫੈਸਲਾ ਇਹ ਅਪੀਲ ਕਰਤੀ ਸੀ, ਸੁਪਰੀਮ ਕੋਰਟ ਚੋਂ ਫੈਸਲਾ ਹੋਇਆ।
ਠੀਕ ਹੈ ਜੀ।
ਸੁਪਰੀਮ ਕੋਰਟ ਨੇ ਕਿਹਾ ਵੀ ਕੌਣ ਕੌਣ ਮੁਲਜ਼ਮ ਹੈ, ਕਿੰਨੇ ਮੁਲਜ਼ਮ ਹੈ, ਕਿੰਨਿਆਂ ਦੀ ਹੈਗੀ ਹੈ ਤੁਹਾਡੀ ਅਪੀਲ।
ਜੀ ਜੀ। ਜੀ।
ਉਹ ਕਹਿੰਦੇ ਜੀ ਆਹ ਤੇ ਆਹ ਆਹ ਹੈ। ਇੱਕ ਬੰਦੇ ਨੂੰ ਉਹਦੇ ਵਿੱਚੋਂ ਮਤਲਬ ਜਿਹੜਾ ਹੈਗਾ ਸੀ ਫਾਂਸੀ ਦੇਣ ਦੀ ਗੱਲ ਬਣ ਗਈ ਸੀ, ਉਹਨੇ ਅਪੀਲ ਨਹੀਂ ਕੀਤੀ ਸੀ, ਉਹਨੂੰ ਫਾਂਸੀ ਦੇ ਦਿੱਤੀ ਸੀ।
ਠੀਕ ਹੈ ਜੀ।
ਉਹਦੇ ਤੇ ਫਿਰ ਉਹਨਾਂ ਨੇ ਕਿਹਾ ਵੀ ਆਹ ਕੀ ਕੀਤਾ, ਜੇ ਕਿਸੇ ਦਾ ਕੇਸ ਪੈਂਡਿੰਗ ਹੈ ਉਹਦੇ ਜਿਹੜੇ ਕੇਸ ਵਾਲਾ ਕੇਸ ਜਿੰਨੇ ਭਾਈਵਾਲ ਹੈ, ਜੇ ਇੱਕ ਬੰਦੇ ਦਾ ਵੀ ਪੈਂਡਿੰਗ ਹੋਵੇ ਤਾਂ ਤੁਸੀਂ ਦੂਜਿਆਂ ਨੂੰ ਜਿੰਨੀ ਦੇਰ ਕੇਸ ਦਾ ਫੈਸਲਾ ਹੁੰਦਾ ਫਾਂਸੀ ਨਹੀਂ ਦੇ ਸਕਦੇ।
ਬਿਲਕੁਲ ਜੀ। ਜੀ। ਨਹੀਂ ਦੇ ਸਕਦੇ, ਠੀਕ ਹੈ ਜੀ।
ਇੱਕ ਤਾਂ ਇਹ ਗੱਲ ਜਿਹੜੀ ਹੈਗੀ ਹੈ ਬਲਵੰਤ ਸਿੰਘ ਰਾਜੋਆਣਾ ਦੇ ਹੱਕ 'ਚ ਜਾਂਦੀ ਹੈ, ਕਿਉਂਕਿ ਉਸ ਵੇਲੇ ਉਹਨੇ ਫਾਂਸੀ ਦੇਣ ਤੋਂ ਇਨਕਾਰ ਕਰਤਾ ਸੀ ਕਿ ਮੈਂ ਫਾਂਸੀ ਨਹੀਂ ਦਿੰਦਾ।
ਠੀਕ ਹੈ ਜੀ। ਠੀਕ ਜੀ।
ਉਹਨੂੰ ਅਦਾਲਤ ਹੱਤਕ ਦਾ ਜਿਹੜਾ ਹੈਗਾ ਨੋਟਿਸ ਵੀ ਜਾਰੀ ਹੋ ਗਿਆ ਸੀ ਕਿ ਤੁਸੀਂ ਅਦਾਲਤ ਦਾ ਹੁਕਮ ਕਿਉਂ ਨਹੀਂ ਮੰਨਿਆ।
ਨੋਟਿਸ ਜਾਰੀ ਹੋ ਗਿਆ, ਠੀਕ ਹੈ ਜੀ। ਮੰਨਿਆ ਜੀ।
ਉਹ ਉਸ ਨੋਟਿਸ ਨੂੰ ਲੈ ਕੇ ਪਹੁੰਚਿਆ ਸੁਪਰੀਮ ਕੋਰਟ ਔਰ ਨਾ sorry high court, ਤੇ ਹਾਈ ਕੋਰਟ ਨੇ ਉਹ ਜਿਹੜਾ ਨੋਟਿਸ ਸੀ ਰੱਦ ਕਰਤਾ ਸੀ।
ਜੀ। High court.
ਉਹ ਕਹਿੰਦੇ ਵੀ ਸੁਪਰਡੈਂਟ ਠੀਕ ਹੈ।
ਸੁਪਰਡੈਂਟ ਸਹੀ ਹੈ।
ਮਤਲਬ ਇਹ ਮੰਨ ਲਿਆ ਮਾਨਯੋਗ ਹਾਈ ਕੋਰਟ ਨੇ ਕਿ ਸੁਪਰਡੈਂਟ ਨੇ ਜਿਹੜੀ ਫਾਂਸੀ ਨਹੀਂ ਦਿੱਤੀ ਇਹ ਠੀਕ ਇਹਦਾ ਕਦਮ ਸੀ। ਕਿਉਂ?
ਜੀ ਜੀ।
ਕਿਉਂਕਿ ਜਿਹੜੇ ਦੂਜੇ ਹੈਗੇ ਆ ਕੇਸ, ਜਿਵੇਂ ਹੁਣ ਤੁਸੀਂ ਆਪਣਾ ਭਾਈ ਹਵਾਰਾ ਹੈ, ਹਵਾਰਾ ਜਗਤਾਰ ਸਿੰਘ ਹਵਾਰਾ ਦਾ ਕੇਸ ਪੈਂਡਿੰਗ ਹੈ, ਉਹ ਕੇਸ ਤਾਂ ਪੈਂਡਿੰਗ ਪਿਆ, ਇਸ ਕਰਕੇ ਉਹ ਕਹਿੰਦੇ ਵੀ ਇਹਨੂੰ ਫਾਂਸੀ ਕਿਵੇਂ ਦੇਤੀ, ਜੇ ਆਪਾਂ ਇਹਨੂੰ ਫਾਂਸੀ ਦੇ ਦਿੰਦੇ ਆ ਕੱਲ ਨੂੰ ਸਾਰਾ ਕੇਸ ਬਰੀ ਹੋ ਜਾਂਦਾ, ਇਹਨੂੰ ਜਿਉਂਦਾ ਕਿਵੇਂ ਕਰੋਗੇ?
ਹਵਾਰਾ, ਠੀਕ ਹੈ ਜੀ। ਪੈਂਡਿੰਗ ਪਿਆ, ਬਿਲਕੁਲ ਪਿਆ ਜੀ। ਕਿਵੇਂ ਦੇ ਜੀ ਜਿਉਂਦਾ ਕਿਵੇਂ, ਬਿਲਕੁਲ।
ਉਹ ਤੋਂ ਬਾਅਦ ਕੀ ਹੋਇਆ ਵੀ ਹੁਣ ਇਹਦਾ ਕੀ ਕੀਤਾ ਜਾਵੇ।
ਜੀ।
ਪੰਜਾਬ ਦੇ ਵਿੱਚ ਬਹੁਤ ਵੱਡਾ ਮਤਲਬ ਉਸ ਵੇਲੇ ਹੈਗਾ ਬਹੁਤ ਬੇਚੈਨੀ ਫੈਲ ਗਈ ਸੀ, ਕੁਝ ਵੀ ਹੋ ਸਕਦਾ ਸੀ ਪੰਜਾਬ ਦੇ ਵਿੱਚ, ਹਾਹਾਕਾਰ ਹੋ ਗਈ ਸੀ ਸਾਰੇ, ਵੱਡੇ ਵੱਡੇ ਮਾਰਚ ਨਿਕਲਣੇ ਸ਼ੁਰੂ ਹੋ ਗਏ ਸੀ।
ਠੀਕ ਹੈ ਜੀ। ਜੀ। ਜੀ।
ਤਾਂ ਹੋਇਆ ਕੀ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਅਪੀਲ ਤਿਆਰ ਕੀਤੀ ਗਈ, ਜਿਹਨੂੰ ਰਹਿਮ ਦੀ ਅਪੀਲ ਕਹਿੰਦੇ ਆ, ਕਿਉਂਕਿ ਰਾਜੋਆਣਾ ਸਾਹਿਬ ਨੇ ਕਹਿਤਾ ਸੀ ਕਿ ਮੈਂ ਰਹਿਮ ਦੀ ਅਪੀਲ ਨਹੀਂ ਕਰੂੰਗਾ।
ਜੀ। ਨਹੀਂ ਕਰੂੰਗਾ।
ਉਹ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ, ਉਹਦੇ ਵੱਲੋਂ ਜਿਹੜੀ ਉਹ ਅਪੀਲ ਤਿਆਰ ਕੀਤੀ ਗਈ।
ਨੁਮਾਇੰਦਾ ਜਥੇਬੰਦੀ, ਠੀਕ।
ਉਸ ਅਪੀਲ ਨੂੰ ਲੈ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਾਸ਼ਟਰਪਤੀ ਕੋਲ ਗਏ ਵੀ ਆਹ ਲਓ ਜੀ ਸਾਡੀ ਅਪੀਲ, ਤੇ ਰਾਸ਼ਟਰਪਤੀ ਨੇ ਉਹ ਅਪੀਲ ਰੱਖ ਲਈ ਤੇ ਉਹ ਅਪੀਲ ਤੇ ਉਹਨਾਂ ਨੇ ਮੰਗ ਲਿਆ ਗ੍ਰਹਿ ਵਿਭਾਗ ਤੋਂ ਜਵਾਬ ਕਿ ਤੁਸੀਂ ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ।
ਅੱਛਾ ਜੀ। ਅਪੀਲ ਹੈ ਜੀ, ਰੱਖ ਲਓ, ਜੋ ਆਪ ਮੰਗ ਲਿਆ, ਠੀਕ ਹੈ ਜੀ। ਜੀ।
ਗ੍ਰਹਿ ਵਿਭਾਗ ਨੇ ਹਾਲੇ ਤੱਕ ਫੈਸਲਾ ਨਹੀਂ ਕੀਤਾ।
ਹਜੇ ਤੱਕ ਉਹ ਉਵੇਂ ਪਿਆ ਜੀ।
ਹਾਂ, ਹੁਣ ਮਾਮਲਾ ਕੀ ਹੋਇਆ ਕਿ ਪਹਿਲਾਂ ਵੀ ਬਲਵੰਤ ਸਿੰਘ ਰਾਜੋਆਣਾ ਨੇ ਕਿਹਾ ਸੀ ਕਿ ਮੈਨੂੰ ਮੇਰਾ ਕੁਝ ਕਰਾਓ, ਮੈਨੂੰ ਜਾਂ ਫਾਂਸੀ ਦਿਓ ਜਾਂ ਮੇਰਾ ਮਤਲਬ ਜਿਹੜੀ ਹੈਗੀ ਹੈ ਕਾਲ ਕੋਠੜੀ ਚੋਂ ਕੱਢਿਆ ਜਾਵੇ।
ਜੀ ਜੀ। ਮੈਨੂੰ ਹਾਂਜੀ ਬਿਲਕੁਲ ਜੀ। ਜੀ
ਜਦੋਂ ਕਿਸੇ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਏ ਨਾ, ਫਿਰ ਉਹਨੂੰ ਆਈਸੋਲੇਟ ਕਰ ਦਿੰਦੇ ਕਿ ਉਹ ਇਕੱਲਾ ਹੀ ਰਹੂਗਾ, ਇਕੱਲਾ ਇੱਕੋ ਕੋਠੜੀ 'ਚ ਰਹੂਗਾ, ਬਾਹਰੋਂ ਨਿਕਲ ਨਹੀਂ ਸਕਦਾ, ਬੰਦਾ ਬਜ਼ੁਰਗ ਹੋ ਗਿਆ।
ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ।
ਉਹ ਕਹਿੰਦੇ ਫਾਂਸੀ ਦੇ ਦਿਓ, ਮੈਥੋਂ ਰੱਖ ਕੇ ਕਰਾਉਣਾ ਕੀ ਹੈ ਤੁਸੀਂ।
ਆ ਬਿਲਕੁਲ ਬਿਲਕੁਲ ਜੀ।
ਉਹਨੇ ਜਦੋਂ ਇਸ ਗੱਲ ਦੇ ਉੱਤੇ ਇਤਰਾਜ਼ ਕੀਤਾ, ਉਹਨਾਂ ਨੇ ਬਲਵੰਤ ਸਿੰਘ ਰਾਜੋਆਣਾ ਹੋਣਾ ਨੇ ਭੁੱਖ ਹੜਤਾਲ ਵੀ ਕਰਤੀ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਭੁੱਖ ਹੜਤਾਲ ਤੁੜਵਾਈ।
ਹਾਂਜੀ ਜੀ।
ਫਿਰ ਦੁਬਾਰਾ ਫਿਰ ਜਦੋਂ ਦੂਜੀ ਤੀਜੀ ਵਾਰੀ ਉਹਦੇ ਤੇ ਕੋਈ ਕੁਝ ਵੀ ਨਾ ਹੋਇਆ, ਪੱਚੀ ਲੱਖ ਜਿਹੜੇ ਹੈਗੇ ਆ ਉਹ ਆਪਾਂ ਸਿਗਨੇਚਰਾਂ ਵਾਲੀ ਗੱਲ ਵੀ ਆਪਾਂ ਕਰ ਲਈ।
ਸਾਈਨ ਸਿਗਨੇਚਰ ਹੋਏ ਜੀ। ਜੀ
ਹੁਣ ਦੁਬਾਰਾ ਫਿਰ ਉਹ ਮਾਮਲਾ ਸੁਪਰੀਮ ਕੋਰਟ ਚ ਆ ਗਿਆ।
ਠੀਕ ਹੈ ਜੀ।
ਸੁਪਰੀਮ ਕੋਰਟ ਦੇ ਵਿੱਚ ਹੁਣ ਆਇਆ ਕਿ ਤੁਸੀਂ ਜੀ ਇਹਦਾ ਫੈਸਲਾ ਕਰੋ। ਉਹ ਰਾਜੋਆਣਾ ਦੀ ਆਪਦੀ ਅਪੀਲ ਹੈ ਕਿ ਮੇਰੀ ਜਿਹੜੀ ਅਪੀਲ ਪੈਂਡਿੰਗ ਹੈ ਤੇ ਫੈਸਲਾ ਕਿਉਂ ਨਹੀਂ ਹੁੰਦਾ।
ਜੀ। ਫੈਸਲਾ ਕਿਉਂ ਨਹੀਂ ਕਰਦੇ, ਮਾਫ ਕਰ ਦਿਓ, ਬਿਲਕੁਲ ਬਿਲਕੁਲ ਫੈਸਲਾ ਕਰੋ
ਉਹਨਾਂ ਨੇ ਇਹ ਨਹੀਂ ਕਿਹਾ ਵੀ ਮੈਨੂੰ ਮਾਫ ਕਰ ਦਿਓ, ਉਹ ਕਹਿੰਦੇ ਫੈਸਲਾ ਕਰੋ ਇਹਦੇ ਇਹਦੇ ਤੇ। ਇਹ ਜਿਹੜੀ ਹੈਗੀ ਹੈ, ਇਹਦੇ ਤੇ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਸਵਾਲ ਖੜਾ ਕਰਤਾ ਵੀ ਕਿੰਨੀ ਦੇਰ ਤੁਸੀਂ ਇਸ ਬੰਦੇ ਨੂੰ ਰੱਖੋਗੇ, ਹੁਣ ਤੱਕ ਇਹਨੂੰ ਫਾਂਸੀ ਕਿਉਂ ਨਹੀਂ ਦਿੱਤਾ ਗਿਆ, ਜਦੋਂ ਕਿ ਅਸੀਂ ਤਾਂ ਕੋਈ ਰੋਕ ਹੀ ਨਹੀਂ ਲਾਈ, ਸੁਪਰੀਮ ਕੋਰਟ ਨੇ ਕੋਈ ਰੋਕ ਨਹੀਂ ਲਾਈ, ਪਰ ਰੋਕ ਜਿਹੜੀ ਹੈਗੀ ਆਲਰੇਡੀ ਲੱਗੀ ਹੋਈ ਹੈ ਕਾਨੂੰਨ ਦੇ ਮੁਤਾਬਕ, ਠੀਕ ਹੈ ਨਾ।
ਜੀ। ਅੱਛਾ ਜੀ। ਕਿਉਂ ਨਹੀਂ ਦਿੱਤਾ ਜੀ? ਜੀ ਜੀ। ਕਾਨੂੰਨ ਮੁਤਾਬਕ ਲੱਗੀ
ਉਹਨਾਂ ਨੇ ਕਿਹਾ ਵੀ ਚੱਲ ਠੀਕ, ਇਹਦੇ ਤੇ ਕੁਝ ਲੋਕਾਂ ਨੇ ਮਨ ਬਣਾ ਲਿਆ ਕਿ ਜੀ ਇਹ ਤਾਂ ਹੁਣ ਇਹਨੂੰ ਫਾਂਸੀ ਲਾਉਣਗੇ।
ਜੀ।
ਕੁਝ ਲੋਕ ਜਿਹੜੇ ਹੈਗੇ ਪੰਜਾਬ ਦੇ ਅਮਨ ਕਾਨੂੰਨ ਨੂੰ ਖਰਾਬ ਕਰਨ ਵਾਲੇ, ਉਹਨਾਂ ਨੇ ਵੀ ਭੜਕਾਉਣਾ ਸ਼ੁਰੂ ਕਰਤਾ ਕਿ ਜੀ ਤਾਂ ਫਾਂਸੀ ਲਾਉਣਗੇ।
ਹਾਂ, ਉਹਨਾਂ ਨੇ ਫਾਂਸੀ ਲਾਉਣੀ
ਹੁਣ ਹੋਇਆ ਕੀ, ਜਿਹੜੀ ਅਸਲ ਕਹਾਣੀ ਹੈ ਕਿ ਹੜ੍ਹ ਆ ਗਏ, ਹੜ੍ਹਾਂ ਦੇ ਨਾਲ ਸਾਡੀ ਜਿਹੜੀ ਹੈਗੀ ਆ ਬਾਰਡਰ, ਜਿਹੜੀ ਉੱਥੇ ਕੰਡਿਆਲੀ ਤਾਰ ਲੱਗੀ ਸੀ, ਉਹ ਕੰਡਿਆਲੀ ਤੇ ਤਾਰ ਨੁਕਸਾਨੀ ਗਈ, ਬਾਰਡਰ ਖੁੱਲ ਗਿਆ, ਕਿਸੇ ਵੇਲੇ ਵੀ ਘੁਸਪੈਠ ਹੋ ਸਕਦੀ ਹੈ।
ਜੀ। ਜੀ, ਜੀ। ਨੁਕਸਾਨੀ, ਬਿਲਕੁਲ ਜੀ। ਖੁੱਲ ਗਿਆ ਜੀ। ਹੋ ਸਕਦੀ ਹੈ।
ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ C R B S F ਦੀ ਜਿਹੜੀ ਹੈਗੀ ਹੈ ਟੁਕੜੀਆਂ ਹੋਰ ਭੇਜੀਆਂ।
ਟੁਕੜੀਆਂ ਜੀ। ਠੀਕ ਹੈ ਜੀ।
ਉਹਨਾਂ ਟੁਕੜੀਆਂ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਮਾਹੌਲ ਇਹੋ ਜਿਹਾ ਬਣ ਗਿਆ ਕਿ ਇਹ ਟੁਕੜੀਆਂ ਤਾਂ ਭੇਜੀਆਂ, ਜਿਵੇਂ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ ਉਦੋਂ ਵੀ ਪੰਜਾਹ ਟੁਕੜੀਆਂ ਆਈਆਂ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰਨ ਵਾਸਤੇ ਜੇ ਪੰਜਾਹ ਟੁਕੜੀਆਂ ਆ ਸਕਦੀਆਂ ਤੇ ਜਿਹੜੀਆਂ ਹੁਣ ਪੰਜਾਹ ਟੁਕੜੀਆਂ ਆਈਆਂ, ਇਹਦਾ ਮਤਲਬ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦਿੱਤੀ ਜਾਊ।
ਜੀ। ਗ੍ਰਿਫਤਾਰ ਆਈਆਂ ਸੀਗੀਆਂ, ਬਿਲਕੁਲ ਬਿਲਕੁਲ। ਆ ਆ ਸਕਦੀਆਂ, ਫਾਂਸੀ ਦੇਣਗੇ ਜੀ, ਬਿਲਕੁਲ ਬਿਲਕੁਲ।
ਇਹਦੇ ਤੇ ਕੁਝ ਜਿਹੜੇ ਟੀਵੀ ਚੈਨਲ, ਕੁਝ ਜਿਹੜੇ ਹੈਗੇ ਆਪਣੇ ਵੈਬ ਚੈਨਲ, ਉਹਨਾਂ ਤੇ ਬਹਿਸਾਂ ਹੋਣੀਆਂ ਸ਼ੁਰੂ ਹੋ ਕਿ ਹੋ ਕਿ ਨਹੀਂ, ਪਰ ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਨਹੀਂ ਦਿੱਤੀ ਜਾ ਸਕਦੀ ਜਿੰਨੀ ਦੇਰ ਤੱਕ ਸੁਪਰੀਮ ਕੋਰਟ ਤੋਂ ਫੈਸਲਾ ਨਹੀਂ ਹੁੰਦਾ।
ਵੈਸਾ ਅੱਛਾ ਜੀ, ਫੈਸਲਾ ਨਹੀਂ ਆਉਂਦਾ ਜੀ।
ਸੁਪਰੀਮ ਕੋਰਟ ਫੈਸਲਾ ਜਿਹੜਾ ਹੈਗਾ ਕਰੂਗੀ, ਬੇਸ਼ੱਕ ਉਹਨੂੰ ਤਾਂ ਉਮਰ ਜੇਲ੍ਹ 'ਚ ਰੱਖ ਲੈ, ਲੇਕਿਨ ਉਹਨੂੰ ਫਾਂਸੀ ਦਿੱਤੀ ਨਹੀਂ ਜਾ ਸਕਦੀ।
ਠੀਕ ਹੈ ਜੀ। ਜੀ।
ਦੋ ਕਾਰਨ ਹੈ।
ਅੱਛਾ ਜੀ। ਜੀ।
ਇੱਕ ਤਾਂ ਕਾਰਨ ਇਹ ਹੈ ਕਿ ਦਵਿੰਦਰਪਾਲ ਸਿੰਘ ਭੁੱਲਰ ਦਾ ਕੇਸ ਸਾਡੇ ਸਾਹਮਣੇ ਹੈ।
ਜੀ ਬਿਲਕੁਲ,
ਦਵਿੰਦਰਪਾਲ ਸਿੰਘ ਭੁੱਲਰ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ ਔਰ ਉਹ ਫਾਂਸੀ ਦੀ ਸਜ਼ਾ ਲੇਟ ਹੋ ਗਈ।
ਸੁਣਾਈ ਸੀ ਜੀ, ਲੇਟ ਹੋ ਗਈ ਜੀ,
ਉਹਦਾ ਫੈਸਲਾ ਇਹ ਕਰਤਾ ਕਿ ਇੱਕ ਬੰਦੇ ਨੂੰ ਇੱਕੇ ਜੁਰਮ ਦੇ ਵਿੱਚ ਦੋ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ, ਵੀ ਤੁਸੀਂ ਉਮਰ ਕੈਦ ਦੀ ਸਜ਼ਾ ਵੀ ਕਟਾ ਲਓ ਉਹਨੂੰ ਔਰ ਉਹ ਤੋਂ ਬਾਅਦ ਤੁਸੀਂ ਉਹਨੂੰ ਫਾਂਸੀ ਵੀ ਦੇ ਦਿਓ, ਕਿਉਂਕਿ ਉਮਰ ਕੈਦ ਦੀ ਨਹੀਂ, ਉਹ ਸਜ਼ਾ ਕੱਟੀ ਬੈਠਾ ਹੈ।
ਨਹੀਂ ਦਿੱਤੀਆਂ ਜਾ ਸਕਦੀਆਂ, ਬਿਲਕੁਲ ਜੀ। ਜੀ, ਫਾਂਸੀ ਵੀ ਦੇ ਦਿਓ ਜੀ। ਜੀ।
ਸਰਦਾਰ ਬਲਵੰਤ ਸਿੰਘ ਰਾਜੇਆਣਾ ਰਾਜੋਆਣਾ ਵੀ ਉਮਰ ਕੈਦ ਨਾਲੋਂ ਵੱਧ ਸਜ਼ਾ ਕੱਟੀ ਬੈਠਾ, ਠੀਕ ਹੈ, ਉਹ ਆਪਦੀ ਸਜ਼ਾ ਕੱਟੀ ਬੈਠਾ, ਇਸ ਕਰਕੇ ਉਹਨੂੰ ਦੂਜੀ ਸਜ਼ਾ ਨਹੀਂ ਦਿੱਤੀ ਜਾ ਸਕਦੀ।
ਕੱਟੀ ਬੈਠਾ ਜੀ, ਬਿਲਕੁਲ ਬਿਲਕੁਲ, ਹਾਂਜੀ। ਨਹੀਂ ਦਿੱਤੀ ਜਾ ਸਕਦੀ ਜੀ।
ਤੀਜੀ ਗੱਲ, ਰਾਜੀ ਰਾਜੀਵ ਗਾਂਧੀ ਕਤਲਕਾਂਡ ਦਾ ਫੈਸਲਾ ਹੋਇਆ, ਉਹ ਕਤਲਕਾਂਡ ਦਾ ਇੱਕ ਵੱਡਾ ਬੈਂਚ ਹੈ ਜਿਹੜਾ ਸੁਪਰੀਮ ਕੋਰਟ ਦਾ, ਉਹਦੇ 'ਚ ਫੈਸਲਾ ਕੀਤਾ ਹੋਇਆ ਕਿ ਅਗਰ ਕਿਸੇ ਬੰਦੇ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਪੰਜ ਸਾਲ ਦੇ ਵਿੱਚ ਵਿੱਚ ਉਹਨੂੰ ਫਾਂਸੀ ਨਹੀਂ ਦਿੱਤੀ ਜਾਂਦੀ, ਉਹਨੂੰ ਮੁੜ ਕੇ ਫਾਂਸੀ ਨਹੀਂ ਦਿੱਤੀ ਜਾ ਸਕਦੀ।
ਜੀ। ਜੀ ਜੀ ਨਹੀਂ ਦਿੱਤੀ ਜਾਂਦੀ, ਨਹੀਂ ਦਿੱਤੀ ਜਾ ਸਕਦੀ।
ਇਸ ਕਰਕੇ ਜਿਹੜੇ ਉਹ ਮੇਰੇ ਵਰਗੇ ਹੈ ਨਾ ਬੈਠੇ, ਕਈ ਵਾਰ ਵੀ ਇਹ ਕਹਿ ਦਿੰਦੇ ਆ ਜੀ ਹਾਂ ਆਪਾਂ ਵਿਦਵਾਨ ਆ, ਵਿਦਵਾਨ ਜਿਹੜੇ ਚਲਾਈ ਜਾਂਦੇ ਆ, ਮਾਹੌਲ ਖਰਾਬ ਕਰਨਾ ਚਾਹੁੰਦੇ।
ਜੀ ਜੀ ਜੀ
ਮੈਂ ਗਰੰਟੀ ਨਾਲ ਕਹਿ ਸਕਦਾ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਬੇਸ਼ੱਕ ਜੇਲ੍ਹ ਚੋਂ ਨਾ ਕੱਢਣ, ਪਰ ਉਹਨੂੰ ਫਾਂਸੀ ਨਹੀਂ ਦਿੱਤੀ ਜਾ ਸਕਦੀ।
ਜੀ ਨਹੀਂ ਦਿੱਤੀ ਜਾ। ਬਹੁਤ ਬਹੁਤ ਧੰਨਵਾਦ ਜੀ ਢਿੱਲੋਂ ਸਾਹਿਬ ਤੁਹਾਡਾ। ਤੇ ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਪੇਜ, ਫੇਸਬੁੱਕ ਪੇਜ, ਤੇ ਸਾਰਿਆਂ ਨੂੰ ਅਪੀਲ ਹੈ ਪੇਜ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਜੇ ਕੋਈ ਕਿਸੇ ਕਿਸਮ ਦਾ ਸੁਝਾਅ ਹੈ ਤਾਂ ਪਲੀਜ਼ ਇਨਬਾਕਸ ਦੇ ਵਿੱਚ ਸਾਨੂੰ ਮੈਸੇਜ ਕਰਕੇ ਦੱਸ ਦਿਆ ਕਰੋ। ਸਤਿ ਸ਼੍ਰੀ ਅਕਾਲ।